ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਹੋਰ ਸਿਹਤਾਂ ਕਾਇਮ ਜੀ ਸਾਰਿਆਂ ਦੀਆਂ? ਦੋਸਤੋ, ਅਸੀਂ ਜਾ ਰਹੇ ਹਾਂ ਅੱਜ ਅੰਮ੍ਰਿਤਸਰ ਸਾਹਿਬ ਤੇ ਇੱਕ ਪਹਿਲੋਂ ਪਗੜੀ ਸਟੋਰ ਹੈ ਇੱਕ, ਅੱਜ ਲੱਭਦੇ ਹਾਂ ਤੇ ਜਾਂਦੇ ਹਾਂ। ਨਾਵਲਟੀ ਚੌਂਕ ਦੇ ਵਿੱਚ ਆ, ਨਿਊ ਖੁੱਲ੍ਹਾ ਤੇ ਬਹੁਤ ਰੇਟ ਵੀ ਉਹਨਾਂ ਦਾ ਵਧੀਆ ਤੇ ਕੁਆਲਿਟੀ ਵੀ ਪੱਗਾਂ ਦੀ ਸਹੀ ਆ। ਦੋ ਪੱਗਾਂ ਲੈਣੀਆਂ, ਉੱਥੇ ਜਾਂਦੇ ਹਾਂ ਤੇ ਫਿਰ ਦਰਬਾਰ ਸਾਹਿਬ ਜਾਵਾਂਗੇ ਤੇ ਸਾਡੇ ਨਾਲ ਜੁੜੇ ਰਹੋ ਜੀ। ਦੋਸਤੋ, ਮੈਂ ਐਵੇਂ ਨਾਵਲਟੀ ਚੌਂਕ ਦੇ ਵਿੱਚ ਆ, ਇੱਥੋਂ ਅਸੀਂ ਪੱਗਾਂ ਲੈ ਰਹੇ ਹਾਂ ਤੇ ਟਰਬਨ ਸੈਂਟਰ ਬਹੁਤ ਹੀ ਵਧੀਆ ਆ ਤੇ ਕਲਰ ਆਪਸ਼ਨ ਬਹੁਤ ਵਧੀਆ ਤੇ ਇੱਕ ਡਿਸਪਲੇ ਕਾਫੀ ਤਰ੍ਹਾਂ ਲਾ ਕੇ ਮੈਂਸ਼ਨ ਕੀਤਾ ਨਾਲ ਸਾਰਾ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਇਹਨਾਂ ਦਾ ਕੰਮ ਆ ਤੇ ਨਾਲ ਹੀ ਪੀਕੋ ਹੋ ਜਾਂਦੀ ਹੈ ਇੱਥੋਂ ਹੀ। ਵੇਖੋ ਕਿੰਨਾ ਸੋਹਣਾ ਕੰਮ ਆ ਜੀ। ਤੇ ਆਹ ਡਿਸਪਲੇ ਦੇ ਨਾਲ ਸਾਰੀਆਂ ਪੱਗਾਂ ਦੇ ਕਲਰ ਮੈਂਸ਼ਨ ਕੀਤੇ ਆ। ਇਹ ਆ ਕਿ ਬੰਦਾ ਕੰਫਿਊਜ਼ ਨਹੀਂ ਹੁੰਦਾ ਇੱਦਾਂ, ਮਤਲਬ ਕਿ ਜਿੱਦਾਂ ਉੱਦਾਂ ਅਲੱਗ ਚੀਜ਼ ਹੁੰਦੀ ਹੈ ਤੇ ਇੱਦਾਂ ਜਦੋਂ ਪੱਗ ਬੱਝੀ ਪਤਾ ਲੱਗਦੀ ਹੈ ਨਾ ਡਿਸਪਲੇ 'ਤੇ, ਉਹ ਅਲੱਗ ਪਤਾ ਲੱਗ ਜਾਂਦਾ ਹੈ ਨਾ। ਤੇ ਵੇਖੋ ਕਿੰਨਾ ਸੋਹਣਾ ਕੰਮ ਆ ਸਾਰਾ। ਤੇ ਜ਼ਰੂਰ ਆਇਓ, ਇਹ ਨਾਵਲਟੀ ਚੌਂਕ ਦੇ ਬਿਲਕੁਲ ਇੱਧਰ ਹੀ ਆ ਤੇ ਨਾਵਲਟੀ ਚੌਂਕ ਦੇ ਵਿੱਚ ਹੀ ਹੈ ਜੀ ਦਾ ਟਰਬਨ ਸੈਂਟਰ। ਇਹਨਾਂ ਦਾ ਪੇਜ ਵੀ ਆ ਇੱਥੇ, ਤੁਹਾਨੂੰ ਮੈਂ ਮੈਂਸ਼ਨ ਕਰਦਾ ਪੇਜ ਇਹ ਨਾ, ਆਹ ਪੇਜ ਜੇ ਤੁਸੀਂ ਆ ਕੇ ਵੇਖ ਸਕਦੇ ਹੋ ਜਦੋਂ ਮਰਜ਼ੀ। ਹਾਂਜੀ ਦੋਸਤੋ, ਅਸੀਂ ਪੱਗਾਂ ਲੈ ਲਈਆਂ ਤੇ ਹੁਣ ਇਹ ਹੈ ਕਿ ਬਹੁਤ ਹੀ ਵਧੀਆ ਕੰਮ ਆ, ਨਾਵਲਟੀ ਚੌਂਕ ਦੇ ਵਿੱਚ ਆ ਦਾ ਪੰਜਾਬ ਪਗੜੀ ਸੈਂਟਰ ਤੇ ਬਹੁਤ ਵਧੀਆ ਵੀਰਾਂ ਦਾ ਕੰਮ ਆ। ਤੇ ਡਿਸਪਲੇ ਦੇ ਵਿੱਚ ਮੈਂਸ਼ਨ ਕੀਤੀਆਂ ਪੱਗਾਂ ਡਿਸਪਲੇ ਦੇ ਵਿੱਚ, ਤੇ ਨਾਲੇ ਇੱਦਾਂ ਆਸਾਨੀ ਨਾਲ ਪਸੰਦ ਕਰ ਸਕਦਾ, ਅਦਰਵਾਈਜ਼ ਨਹੀਂ ਤੇ ਆਪਾਂ ਸੋਚਦੇ ਰਹਿੰਦੇ ਹਾਂ ਨਾ, ਤੇ ਇੱਦਾਂ ਥੋੜ੍ਹਾ ਜਿਹਾ ਆਪਾਂ ਪੱਗ ਬੱਝੀ ਦਾ ਪਤਾ ਲੱਗ ਜਾਂਦਾ। ਹਾਂਜੀ, ਬਹੁਤ ਸੰਗਤ ਆਈ ਹੈ ਜੀ। ਜੀ ਦੋਸਤੋ, ਇਹ ਦਾ ਪੰਜਾਬ ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਤੇ ਦਾ ਪੰਜਾਬੀ ਪਗੜੀ ਹਾਊਸ ਸੈਂਟਰ ਆ। ਸਾਹਮਣੇ ਕੰਪਨੀ ਬਾਗ ਆ ਤੇ ਇੱਧਰ ਅੱਗੇ ਨਾਵਲਟੀ ਚੌਂਕ ਆ ਨਾਲ ਹੀ, ਤੇ ਇੱਧਰ ਕ੍ਰਿਸਚਨ ਚੌਂਕ ਚੋਂ ਆਉਂਦਿਆਂ ਸਾਰੀ 500 ਮੀਟਰ ਦੀ ਦੂਰੀ ਤੇ ਹੈ ਜੀ। ਹਾਂਜੀ ਦੋਸਤੋ, ਅਸੀਂ ਪੱਗਾਂ ਲੈਣ ਆਏ ਸੀ ਤੇ ਮੈਂ ਕਿਹਾ ਚੱਲ ਕੰਪਨੀ ਬਾਗ ਵੀ ਵੇਖ ਹੀ ਜਾਂਦੇ ਆ। ਇਹ ਸਾਰਾ ਕੰਪਨੀ ਬਾਗ ਅੰਮ੍ਰਿਤਸਰ ਤੇ ਇਹ ਪਾਰਕ ਆ ਜੀ। ਇੱਥੇ ਮਾਰਨਿੰਗ ਟਾਈਮ ਕਾਫੀ ਜਾਣੇ ਵਰਕਆਊਟ ਕਰਨ ਆਉਂਦੇ ਆ, ਸੈਰ ਕਰਨ ਆਉਂਦੇ ਆ। ਤੇ ਕਾਫੀ ਇੱਥੇ ਫਿਰ ਮਤਲਬ ਕਿ ਜਿੱਦਾਂ ਆਪਣਾ ਯੋਗਾ ਕਰਦੇ ਆ, ਸੈਰ ਕਰਦੇ ਆ, ਸਰੀਰ ਚੋਂ ਪਸੀਨਾ ਕੱਢਦੇ ਆ। ਤੇ ਇਹ ਹੈ ਜੀ ਕੰਪਨੀ ਬਾਗ ਅੰਮ੍ਰਿਤਸਰ ਫੇਮਸ ਆ। ਤੇ ਕਿਸੇ ਟਾਈਮ ਕਿਸੇ ਦਿਨ ਆਪਾਂ ਨਾ ਪ੍ਰੋਪਰ ਇਹਦੇ ਤੇ ਵੀਡੀਓ ਲੈ ਕੇ ਆਵਾਂਗੇ ਵੀ ਇਹਦੀ ਹਿਸਟਰੀ ਕੀ ਆ ਕੰਪਨੀ ਬਾਗ ਦੀ, ਕਿਉਂਕਿ ਆਹ ਹੁਣ ਤੇ ਵੈਸੇ ਚੱਲਦੇ ਚੱਲਦੇ ਮਹਾਂ ਚੱਲ ਮਤਲਬ ਕਿ 10 ਮਿੰਟ ਰੁਕ ਜਾਂਦੇ ਆ ਇੱਥੇ। ਉਹ ਸਾਹਮਣੇ ਪੱਗਾਂ ਲਈਆਂ ਸੀ ਤੇ ਪੱਗਾਂ ਦਾ ਵੀ ਮੈਨੂੰ ਬਹੁਤ ਵਧੀਆ ਇੱਥੇ ਸਿਸਟਮ ਲੱਗਾ ਜੇ। ਰੇਟ 70 ਰੁਪਈਏ ਮੀਟਰ ਆ, 30 ਰੁਪਈਏ ਨਾਲ ਪੀਕੋ ਦੇ ਲੈਂਦੇ ਤੇ ਪੀਕੋ ਵੀ ਉਸੇ ਟਾਈਮ ਹੀ ਕਰ ਦਿੰਦੇ ਆ। ਤੇ ਉੱਦਾਂ ਵੀ ਤਾਂ ਆਪਾਂ ਬਾਹਰੋਂ ਕਰਵਾਉਣੀ ਆ ਪੀਕੋ। ਤੇ ਡਬਲ ਵਾਸ਼ੇਬਲ ਆ ਪੱਗ, ਇਹ ਬਹੁਤ ਵਧੀਆ ਪੱਕੇ ਰੰਗ ਆ, 6 ਮਹੀਨੇ ਦੀ ਗਰੰਟੀ, ਜੇ ਉਤਰ ਜੇ ਕੁਛ ਹੋ ਜੇ ਬਿੱਲ ਸਾਂਭ ਕੇ ਰੱਖਣਾ। ਤੇ ਬਹੁਤ ਵਧੀਆ ਕੰਮ ਆ ਜੀ। ਹਾਂਜੀ, ਹੋਰ ਮੈਂ ਕਿਹਾ ਚਲੋ ਇੱਥੇ ਮਤਲਬ ਕਿ ਲੰਘਣ ਦਿਆਂ ਹਾਂ ਤੇ ਚੱਲ ਮੈਂ ਕਿਹਾ ਵੀ ਕੰਪਨੀ ਬਾਗ ਦੇ ਵਿੱਚ ਰੁਕ ਜਾਂਦੇ ਹਾਂ 10 ਮਿੰਟ ਤੇ ਨਾਲੇ ਤੁਹਾਡੇ ਨਾਲ ਕੋਈ ਗੱਲਾਂ ਬਾਤਾਂ ਕਰਦੇ ਹਾਂ। ਹੁਣ ਜਾਵਾਂਗੇ ਇੱਥੋਂ ਦਰਬਾਰ ਸਾਹਿਬ। ਸ਼ਹਿਰ ਦੇ ਵਿੱਚ ਨਾ ਰਸ਼ ਬੜਾ ਹੋ ਗਿਆ, ਪਤਾ ਨਹੀਂ ਜਾਂ ਕੀ ਅਣਗਹਿਲੀ ਆ ਪ੍ਰਸ਼ਾਸਨ ਦੀ, ਸਰਕਾਰ ਦੀ, ਜਾਂ ਕੀ ਚੱਕਰ ਆ। ਵੀ ਦੱਸਾਂ ਕੀ ਕਾਰਨ ਆ ਵੀ ਟ੍ਰੈਫਿਕ ਕੰਟਰੋਲ ਹੀ ਨਹੀਂ ਹੋਣ ਦਿਆ ਕਿਸੇ ਕੋ, ਜਾਂ ਕੋਈ ਰੋਡ ਪਤਾ ਨਹੀਂ ਕਿਹੜਾ ਰੋਡ ਕਿੱਧਰ ਜਾਂਦਾ ਕਿੱਧਰ ਨਹੀਂ, ਵੀ ਜਿੱਦਾਂ ਚੰਗੀ ਤਰ੍ਹਾਂ ਰੋਡ ਨਹੀਂ ਪ੍ਰੋਪਰ ਸੈੱਟ ਕੀਤੇ, ਵੀ ਰੋਡ ਮੈਪ ਸਾਰਾ ਆਊਟ ਆ ਤੇ ਰਸ਼ ਬੜਾ ਹੁੰਦਾ ਸ਼ਹਿਰ ਦੇ ਵਿੱਚ। ਤੇ ਜਿੱਦਾਂ ਬੱਸ ਸਟਾਪ ਏਰੀਆ, ਸਟੇਸ਼ਨ ਤੇ ਹਾਲ ਬਾਜ਼ਾਰ, ਇੱਕ ਤੇ ਜਿਹੜੇ ਬੈਟਰੀਆਂ ਆਟੋਆਂ ਵਾਲੇ ਆ ਨਾ, ਇਹ ਹੱਦੋਂ ਵੱਧ ਹੋ ਗਿਆ। ਕੋਈ ਨਾ ਲਿਮਟ ਚਾਹੀਦੀ ਆ ਵੀ ਸਿਟੀ ਦੇ ਵਿੱਚ ਇਹ ਤੋਂ ਵੱਧ ਨਹੀਂ ਹੋਣੇ। ਇਹ ਤੇ ਪਤਾ ਨਹੀਂ ਕਿੰਨੇ ਕੁ ਗਲੀਆਂ 'ਚ, ਹਾਲ ਬਾਜ਼ਾਰ, ਬੱਸ ਅੱਡੇ ਲਾਗੇ, ਇਹ ਹੀ ਮਤਲਬ ਕਿ ਇਹਨਾਂ ਦਾ ਹੀ ਇੰਨਾ ਜਾਮ ਹੋ ਗਿਆ ਨਾ। ਤੇ ਹਾਂਜੀ, ਆ ਵੇਖੋ ਜੀ ਸਾਰਾ ਇਰਦ ਗਿਰਦ ਦੀ ਲੋਕੇਸ਼ਨ, ਬਹੁਤ ਵੱਡਾ ਏਰੀਆ ਜਿਹਦੇ ਆਪਾਂ ਇੱਕ ਸਾਈਡ ਤੇ ਆਏ ਆ ਕੰਪਨੀ ਬਾਗ ਦੀ, ਤੇ ਚਾਰ ਚਫੇਰੇ ਹੀ ਫੈਲਿਆ ਜੀ। ਇਹ ਆ ਕਿ ਇਹ ਕੁਝ ਸੋਚਣ ਵਿਚਾਰਨ ਦੀ ਲੋੜ ਆ ਸਿਟੀ ਦੇ ਵਿੱਚ ਵੀ ਮਤਲਬ ਕਿ ਸਾਰਾ ਵੀ ਟ੍ਰੈਫਿਕ ਕੰਟਰੋਲ ਕਰਨਾ ਚਾਹੀਦਾ। ਬੜੇ ਲੋਕ ਖੱਜਲ ਖਰਾਬ ਹੁੰਦੇ। ਹੁਣ ਹਾਲ ਬਾਜ਼ਾਰ ਆ ਤੇ ਰੋਡ ਅੱਗੇ ਉੱਡੇ ਗਿਆ ਤੇ ਅੱਧੇ ਰੋਡ ਤੇ ਪਾਰਕਿੰਗ ਤੋੜੀ ਪਾਰਕ, ਮਤਲਬ ਕਿ ਗੱਡੀਆਂ ਪਾਰਕ ਆ, ਬਾਈਕ ਪਾਰਕ ਆ, ਵੀ ਇੱਦਾਂ ਪਾਰਕ ਕੀਤੀਆਂ ਚੀਜ਼ਾਂ ਬਲਕਿ ਦੁਕਾਨਦਾਰਾਂ ਦੀਆਂ। ਤੇ ਅੱਧਾ ਰੋਡ ਤੇ ਮਤਲਬ ਕਿ ਉਹਨਾਂ ਮੱਲਿਆ ਰੋਡ ਤੇ ਅੱਗੇ ਟਾਈਟ ਆ ਤੇ ਦਰਬਾਰ ਸਾਹਿਬ ਨੂੰ ਕਿੰਨੀ ਸੰਗਤ ਜਾਂਦੀ ਆ, ਜ਼ਿਆਦਾ ਹਾਲ ਬਾਜ਼ਾਰ ਥਾਣੀ ਜਾਂਦੀ ਆ। ਤੇ ਅੱਧੇ ਰੋਡ ਤੇ ਉਹਨਾਂ ਮਤਲਬ ਕਿ ਕਵਰ ਕੀਤੇ ਆ ਪਾਰਕਿੰਗ ਵਾਲਿਆਂ ਹੀ। ਇਸ ਕਰਕੇ ਇਹ ਚਾਹੀਦਾ ਕੋਈ ਕਿਸੇ ਨੂੰ ਸੋਚਣਾ ਇੱਥੇ ਕਿੰਨੇ MPs ਆ, ਮਤਲਬ ਕਿ ਅੰਮ੍ਰਿਤਸਰ ਦੇ ਵਿੱਚ ਜਿੱਦਾਂ ਹੁਣ ਔਜਲਾ ਸਾਹਿਬ ਆ, ਮੌਕੇ ਦੇ MP ਆ, ਜਾਂ ਹੁਣ ਧਾਰੀਵਾਲ ਸਾਹਿਬ ਆ, ਉਹਨਾਂ ਦੇ ਹੱਥ ਪਾਵਰ ਹੈਗੀ ਆ ਤੇ ਹੋਰ ਬਾਕੀ। ਹਾਂਜੀ ਸੰਗਤ ਜੀ, ਅੱਜ ਵੀ ਸੰਗਤ ਦੀਆਂ ਰੌਣਕਾਂ ਵੇਖੋ ਜੀ। ਸ਼ਨੀਵਾਰ ਦਾ ਦਿਹਾੜਾ ਹੈ ਅਤੇ ਸੰਗਤ ਬਹੁਤ ਸ਼ਰਧਾ ਦੇ ਨਾਲ ਦਰਸ਼ਨ ਕਰਨ ਆਉਂਦੀ ਹੈ ਸੰਗਤ ਜੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ। ਸੰਗਤ ਜੀ, ਦਰਸ਼ਨ ਕਰੋ ਸ੍ਰੀ ਦਰਬਾਰ ਸਾਹਿਬ ਦੇ। ਸੰਗਤ ਜੀ, ਦਰਸ਼ਨ ਕਰੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ।
ਜਮਾਂ ਵਿਚਾਲੇ ਆ ਕੇ ਅਸੀਂ।
ਸੰਗਤ ਜੀ, ਇਸ ਦਰ ਤੇ ਆ ਕੇ ਬਹੁਤ ਸ਼ਾਂਤੀ ਮਿਲਦੀ ਹੈ ਸੰਗਤ ਜੀ। ਗੁਰਬਾਣੀ ਦੀ ਗੂੰਜ ਹਰ ਵੇਲੇ ਇੱਥੇ ਗੂੰਜਦੀ ਰਹਿੰਦੀ ਹੈ ਸੰਗਤ ਜੀ। ਗੁਰਬਾਣੀ ਹਰ ਵੇਲੇ ਚੱਲਦੀ ਰਹਿੰਦੀ ਹੈ। ਬਹੁਤ ਹੀ ਭਾਗਾਂ ਵਾਲੀ ਧਰਤੀ ਆ। ਸੰਗਤ ਜੀ, ਧਵਾਈ ਦੀ ਸੇਵਾ ਹੋ ਰਹੀ, ਧਵਾਈ ਦੀ ਸੇਵਾ ਹੋਣ ਹੀ ਵਾਲੀ ਆ, ਬਸ ਟਾਈਮ 3 ਵੱਜ ਚੱਲੇ ਆ। ਅਰਦਾਸ ਹੋਏਗੀ, ਆਰਤੀ ਹੋਏਗੀ, ਫਿਰ ਅਰਦਾਸ ਹੋਏਗੀ, ਉਸ ਤੋਂ ਬਾਅਦ ਚ ਜਲਦੀ ਧਵਾਈ ਦੀ ਸੇਵਾ ਹੋ ਜਾਂਦੀ ਆ। ਤੇ ਅੱਜ ਸ਼ਨੀਵਾਰ ਹੈ, ਸ਼ਨੀਵਾਰ ਦਾ ਕਰਕੇ ਕਾਫੀ ਰੌਣਕਾਂ ਸੰਗਤ ਜੀ ਸ੍ਰੀ ਦਰਬਾਰ ਸਾਹਿਬ ਵਿਖੇ। ਬੜੀ ਹੀ ਮਹਾਰਾਜ ਦੀ ਮਿਹਰ ਆ, ਭਾਗਾਂ ਵਾਲੀ ਧਰਤੀ ਹੈ। ਤੇ ਉਹ ਸੰਗਤ ਜੀ, ਅੱਜ ਤੁਹਾਨੂੰ ਅਜਾਇਬ ਘਰ ਦੇ ਦਰਸ਼ਨ ਕਰਾਉਂਦੇ ਆ ਜੀ। ਆਜੋ ਆਪਾਂ, ਇਹ ਜੀ ਅੰਦਰ ਜਾਣ ਦਾ ਰਸਤਾ ਹੈ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨੀ ਡਿਉਢੀ ਦੇ ਪੁਰਾਤਨ ਦਰਵਾਜ਼ੇ ਇੱਥੇ ਸੁਸ਼ੋਭਿਤ ਹਨ। ਓਏ ਹੋਏ ਸੰਗਤ ਜੀ, ਆਹ ਦਰਸ਼ਨੀ ਡਿਉਢੀ ਦੇ ਪੁਰਾਤਨ ਦਰਵਾਜ਼ੇ। ਆਜੋ ਸੰਗਤ ਜੀ, ਅਜਾਇਬ ਘਰ ਦੇ ਦਰਸ਼ਨ ਕਰਦੇ ਹਾਂ ਜੀ। ਸੰਗਤ ਜੀ, 18ਵੀਂ ਸਦੀ ਦੀ ਜੈਕਟ ਹੈ ਜੀ, ਕਰੋ ਦਰਸ਼ਨ। ਤੇ ਇੱਧਰ ਬਾਬਾ ਬੰਦਾ ਸਿੰਘ ਬਹਾਦਰ ਜੀ ਜੋ ਜੰਗਾਂ ਲੜਦੇ ਰਹੇ। ਤੇ ਸੰਗਤ ਜੀ, ਅਜਾਇਬ ਘਰ ਬਹੁਤ ਹੀ ਵੱਡਾ ਆ ਤੇ ਜੇ ਬੰਦਾ ਬਰੀਕੀ ਨਾਲ ਦੇਖੇ ਤੇ ਸਾਰਾ ਦਿਨ ਨਿਕਲ ਸਕਦਾ। ਵਾਹਿਗੁਰੂ ਜੀ। ਜੋ ਵੀ ਕੌਮ ਦੀਆਂ ਜੰਗਾਂ ਹੁੰਦੀਆਂ ਰਹੀਆਂ, ਜੰਗ ਫਤਿਹ ਕਰਦੇ ਰਹੇ ਸੰਗਤ ਜੀ।
ਸੰਗਤ ਜੀ, ਅਸੀਂ ਦਰਸ਼ਨ ਕਰ ਲਏ ਆ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਤੇ ਹੁਣ ਵਾਪਸੀ ਚਾਲੇ ਪਾਉਣ ਲੱਗੇ ਆ ਸੰਗਤ ਜੀ। ਤੇ ਫਿਰ ਵੇਖਦੇ ਆ, ਫਿਰ ਕੋਈ ਦੇਨੇ ਤੁਹਾਨੂੰ ਅਪਡੇਟ। ਕੀ ਹਾਲ ਦੋਸਤੋ? ਅਸੀਂ ਆ ਗਏ ਹਾਂ ਹੁਣ ਘਰ ਤੇ ਹੁਣੇ ਹੁਣੇ ਪਹੁੰਚੇ, ਹੁਣ ਚਾਹ ਛਕਣ ਲੱਗੇ ਆ ਤੇ ਫਿਰ ਵੇਖਦੇ ਆ ਕੀ ਹਿਸਾਬ ਕਿਤਾਬ ਬਣਦਾ। ਹੋਰ ਸੁਣਾਓ, ਤੁਸੀਂ ਠੀਕ ਠਾਕ ਜੀ? ਹੋਰ ਦੋਸਤੋ, ਦੱਬ ਕੇ ਸ਼ੇਅਰ ਸ਼ੁਰੂ ਕਰ ਦਿਆ ਕਰੋ ਵੀਡੀਓ, ਕੋਈ ਚੱਕਰ ਨਹੀਂ, ਕੁਛ ਨਹੀਂ ਹੋਣ ਲੱਗਾ, ਦੱਬ ਕੇ ਕਰ ਦਿਆ ਕਰੋ ਸ਼ੇਅਰ। ਮਹਾਰਾਜ ਮਿਹਰ ਕਰੇ, ਸੱਚੇ ਪਾਤਸ਼ਾਹ ਕਿਰਪਾ ਹੀ ਕਰੇ ਮਹਾਰਾਜ, ਬੜੇ ਬੇਅੰਤ ਜੀ। ਇਹ ਸੰਗਤ ਜੀ, ਅਸੀਂ ਨਾ ਗੁਰਦੁਆਰਾ ਜਾਗੋ ਸ਼ਹੀਦ ਲੰਘਣ ਡਏ ਖਵਾਲੀ ਤੇ ਸਾਨੂੰ ਨਾ ਕੰਮ ਪੈ ਗਿਆ ਸੀ ਖਵਾਲੀ ਤੇ ਅਸੀਂ ਫਿਰ ਅਚਾਨਕ ਹੀ ਸਾਨੂੰ ਆਉਣਾ ਪਿਆ। ਤੇ ਹੋਰ ਬਾਕੀ ਗੱਲਾਂ ਬਾਤਾਂ ਸੁਣਾਓ, ਠੀਕ ਠਾਕ? ਇਹ ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਾਡੇ ਨਾਲ ਰੋਸ਼ਨ ਸਿੰਘ ਜੀ। ਇਹ ਤੇ ਰਾਤ ਦਾ ਕੋਈ ਸਮਾਂ 8 ਕੁ ਵਜੇ ਦਾ ਤੇ ਸਾਨੂੰ ਫਿਰ ਆਉਣਾ ਪੈ ਗਿਆ ਇੱਥੇ ਖਵਾਲੀ, ਕੋਈ ਕੰਮ ਹੀ। ਫਿਰ ਮਿਲਦੇ ਹਾਂ ਜੀ। ਜੀ ਦੋਸਤੋ, ਅਸੀਂ ਖਵਾਲੀ ਅੱਡਾ ਲੰਘ ਰਹੇ ਹਾਂ। ਆ ਸਾਰਾ ਖਵਾਲੀ ਅੱਡਾ ਤੇ ਅੱਡਾ ਬੰਦ ਹੋ ਗਿਆ ਤੇ ਲਾਈਟਾਂ ਬਹੁਤ ਪੈ ਰਹੀਆਂ, ਜਗ੍ਹਾ ਜਗ੍ਹਾ ਲਾਈਟਾਂ। ਤੇ ਹੁਣ ਅਸੀਂ ਚੱਲੇ ਹਾਂ ਘਰ ਤੇ ਥੋੜਾ ਚੁਕਾਵੇਂ ਤੇ ਖਵਾਲੀ ਕੰਮ ਹੀ ਕਿ ਬੰਦਿਆਂ ਨੂੰ ਮਿਲਣਾ ਸੀ ਤੇ ਬੰਦਿਆਂ ਨਾਲ ਮੁਲਾਕਾਤ ਕਰਕੇ ਤੇ ਚੱਲੇ ਹਾਂ ਰੋਸ਼ਨ ਸਿੰਘ ਜੀ ਤੇ ਕੋਈ ਜ਼ਰੂਰੀ ਕੰਮ ਹੀ ਤੇ ਉਹਦਾ ਕਰਕੇ ਅਸੀਂ ਆਏ ਹਾਂ ਤੇ ਸਾਨੂੰ ਰਾਤ ਹੀ ਆਉਣਾ ਪਿਆ ਅਰਜੈਂਟ ਹੀ ਤੇ ਫਿਰ ਹੁਣ ਵਾਪਸੀ ਚੱਲੇ ਆ, ਕਿਉਂਕਿ ਕਈ ਗੱਲਾਂ ਹੁੰਦੀਆਂ ਵੀ ਯਾਰਾਂ ਦੋਸਤਾਂ ਨਾਲ ਫਿਰ ਇੱਕ ਦੂਜੇ ਨਾਲ ਖਲੋਣਾ ਪੈਂਦਾ ਤੇ ਗੱਲਬਾਤ ਕਰਨੀ ਪੈਂਦੀ। ਤੇ ਚਲੋ ਮਿਲਦੇ ਹਾਂ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।